ਪਤਰਕਾਰ ਸਾਥੀਓ ਮੈਂ ਤੁਹਾਡੇ ਸਾਹਮਣੇ ਇੱਕ ਜੋ ਜੋ ਸਾਨੂੰ ਸਰਦਾਰ ਜਗਦੇਸ਼ ਸਿੰਘ ਡੱਲੇਵਾਲ ਜੀ ਦਾ ਅਹਿਮ ਮੈਸੇਜ ਮਿਲਿਆ ਕਾਕਾ ਸਿੰਘ ਕੋੜਾ ਦਾ ਹੈ ਕਿਉਂਕਿ ਉਹਨਾਂ ਨੇ ਕਿਹਾ ਵੀ ਇਹ ਪਬਲਿਕ ਹੋਣਾ ਚਾਹੀਦਾ ਉਹੀ ਸਾਂਝਾ ਕਰੂੰਗਾ ਉਹਨਾਂ ਨੇ ਕਿਹਾ ਵੀ ਕਾਕਾ ਸਿੰਘ ਮੈਨੂੰ ਤੁਸੀਂ politcal ਮੌਤ ਨਾ ਮਾਰ ਦਿਓ ਕਿਤੇ politcal ਮੌਤ ਦਾ ਭਾਵੇਂ ਸੀ ਵੀ ਮੈਨੂੰ ਚਕਾ ਸ਼ਿਕਾਇਤ ਆ ਜੇ ਮੈਨੂੰ ਤੁਹਾਡੀ ਕਿਸੇ ਕਮੀ ਕਾਰਨ ਉਸ ਮੈਨੂੰ ਹਕੂਮਤ ਮੈਨੂੰ ਚੱਕਣ ਚ ਕਾਮਯਾਬ ਹੋ ਗਈ ਤਾਂ ਲੋਕਾਂ ਨੇ ਅਹੀਂ ਕਹਿਣਾ ਵੀ ਇਹ ਇਹਨਾਂ ਨੇ ਮਿਲ ਮਲਾ ਕੇ ਸਾਰਾ ਇਹ ਡਰਾਮਾ ਰਚਿਆ ਜੇ ਇਹ ਕੁਝ ਹੋ ਗਿਆ ਤਾਂ ਸਮਝ ਲਓ ਉਸ ਤੋਂ ਬਾਅਦ ਉਹਨਾਂ ਨੇ ਕੀ ਕਰਨਾ ਮੈਨੂੰ ਹਸਪਤਾਲ ਚ ਨਾਲ ਜਾ ਕੇ ਡ੍ਰਿਪਾਂ ਲਾ ਦੇਣੀਆਂ ਨੇ ਉਹੀ ਬਾਪੂ ਸੂਰਤ ਸਿੰਘ ਵਾਲਾ ਹਾਲ ਮੇਰਾ ਉਹਨਾਂ ਨੇ ਕਰ ਦੇਣਾ ਨਾ ਜਿਉਂਦਿਆਂ ਚ ਨਾ ਮਰਿਆਂ ਚ ਇਸ ਕਰਕੇ ਉਹਨਾਂ ਨੇ ਸਪੈਸ਼ਲੀ ਕਿਹਾ ਵੀ ਆਪਣੀ ਚੌਕਸੀ ਆਪਣੀ ਪਹਿਰੇਦਾਰੀ ਆਪਣੇ ਜਿਹੜੀ ਬਲਟੇਅਰ ਫੋਰਸ ਹੈ ਇਹ ਤਾਇਨਾਤ ਕਰ ਦਿਓ ਇਹ ਜੀ ਕੋਈ ਗੱਲ ਨਾ ਹੋ ਜੇ ਵੀ ਉਹ ਮੈਨੂੰ ਇੱਥੋਂ ਜ਼ਬਰਦਸਤੀ ਚੱਕਣ ਚ ਕਾਮਯਾਬ ਹੋ ਜਾਣ ਤਾਂ ਉਹਨਾਂ ਨੂੰ ਅਸੀਂ ਕਾਕਾ ਸਿੰਘ ਕਹਿੰਦਾ ਵੀ ਉਹਦੇ ਕਹਤਾ ਸੀਗਾ ਵੀ ਤੁਹਾਨੂੰ ਵੈਦ ਵੀ ਕਰ ਦਿਆਂਗੇ ਪਰ ਤੁਸੀਂ ਇਹ ਫਿਕਰ ਕੱਢ ਦਿਓ 25 26 ਦੀ ਰਾਤ ਨੂੰ ਜੋ ਬਸ ਹੋਇਆ ਉਹ ਹੁਣ ਹਾਲਤ ਨਹੀਂ ਕੋਈ ਵੀ ਤਾਕਤ ਹੈ ਜਿਹੜੀ ਦੁਨੀਆ ਦੀ ਇਹ ਜੁਰਤ ਨਹੀਂ ਕਰੂਗੀ ਜੇ ਉਹ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰੂਗੀ ਤਾਂ ਕੱਲ ਵੀ ਅਸੀਂ ਕਿਹਾ ਸੀਗਾ ਵੀ ਉਹ ਐ ਨਹੀਂ ਫਿਰ ਵੀ ਪੋਲੇ ਪੈਰੀ ਹੋ ਜਾਊਗਾ ਪੂਰੇ ਇੱਥੇ ਕਹਿਣ ਦਾ ਭਾਵ ਟੱਕਰ ਹੋਊਗੀ ਦੋਨਾਂ ਧਿਰਾਂ ਦੇ ਜਿਹੜੀਆਂ ਜਾਨਾਂ ਕੈਜੂਐਲਟੀਆਂ ਹੋਣਗੀਆਂ ਇਹ ਸਰਕਾਰ ਕੰਨ ਤੇ ਲਿਖਿਆ ਪੜ੍ਹ ਲੈ ਇਹ ਤੁਸੀਂ ਬੇਫਿਕਰ ਹੋ ਜਾਓ ਅਸੀਂ ਨਹੀਂ ਕਰ ਦੇਵਾਂਗੇ ਇਹ ਉਹਨਾਂ ਨੇ ਸਾਨੂੰ ਮੈਸੇਜ ਦਿੱਤਾ ਸੀਗਾ ਤੇ ਸ਼ੇਅਰ ਕਰਨ ਨੂੰ ਅਸੀਂ ਤੁਹਾਡੇ ਮਾਧਮੇ ਰਾਹੀਂ ਸਾਰੀ ਕਾਕਾ ਸਿੰਘ ਕੋਰੜਾ ਨੇ ਉੱਥੇ ਸਟੇਜ ਤੋਂ ਵੀ ਅਨਾਉਂਸ ਕਰਤਾ ਤੁਹਾਡੇ ਵੱਲੋਂ ਰਾਹੀਂ ਅਸੀਂ ਸਾਰੇ ਉਹਨਾਂ ਦਾ ਮੈਸੇਜ ਅੱਜ ਉਹ ਪਬਲਿਕ ਨੂੰ ਵਾਇਰਲ ਕਰਨਾ ਚਾਹੁੰਦੇ ਹਾਂ ਧੰਨਵਾਦ ਸਿਸਿ ਬਾਣੀ ਰੋ ਹਰ ਤਾਜ਼ਾ ਅਪਡੇਟ ਦਿਲੀ 온 ਸਕਾਈ ਟੀਵੀ ਦਿਨਾਲ